ਬੈਂਸ ਸਾਹਿਬ, ਨਗਰ ਨਿਗਮ ਚੋਣਾਂ ਦਾ ਬਿਗਲ ਵੱਜਿਆ ਅੱਜ, ਨਗਰ ਨਿਗਮ ਚੋਣ ਹੋ ਰਹੀ ਹੈ ਅੱਜ ਲੁਧਿਆਣੇ ਦੇ ਵਿੱਚ।
ਮੈਂ ਵੋਟ ਪਾ ਕੇ ਆਇਆ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਅਰਜਨ ਸਿੰਘ ਚੀਮਾ ਜੀ ਨੂੰ। ਐਂਡ ਪੂਰੇ ਲੁਧਿਆਣਾ ਸ਼ਹਿਰ ਦੇ ਅੰਦਰ ਕਾਂਗਰਸ ਪਾਰਟੀ ਦੀ ਵੇਵ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਵੋਟਰਾਂ ਨੂੰ ਅਪੀਲ ਬੇਨਤੀ ਕਰਨੀ ਚਾਹੂੰਗਾ ਵੀ ਕਿਰਪਾ ਕਰਕੇ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ। ਬੜਾ ਜ਼ਬਰਦਸਤ ਹੌਸ਼ ਪੌਸ਼ ਕੀਤਾ ਸਰਕਾਰ ਨੇ। ਕਿਸੇ ਦੀ ਵੋਟ ਹੈਗੀ ਆ ਢੋਲੇਵਾਲ ਤੇ ਬੰਦੇ ਦੀ ਰਿਹਾਇਸ਼ ਹੈਗੀ ਆ ਲੋਹਾਰੇ। ਕਿਸੇ ਦੀ ਰਿਹਾਇਸ਼ ਹੈਗੀ ਆ ਮਾਡਲ ਟਾਊਨ ਤੇ ਵੋਟ ਪਾਤੀ ਜਾ ਕੇ ਅਰਬਨ ਅਸਟੇਟ ਦੁਗਰੀ ਦੇ ਵਿੱਚ। ਜ਼ਬਰਦਸਤ ਹੇਰਾਫੇਰੀ ਤੇ ਬੇਈਮਾਨਾ ਮਨ ਦੇ ਨਾਲ ਇਹ ਸਾਰਾ ਕੁਝ ਲੋਕਾਂ ਨੂੰ ਖੱਜਲ ਖੁਆਰ ਕਰਨ ਵਾਸਤੇ। ਪਰ ਮੈਂ ਵੋਟਰ ਨੂੰ ਕਹੂੰਗਾ ਵੀ ਲੱਭ ਲੁੱਭ ਕੇ ਵੋਟ ਪਾ ਕੇ ਜ਼ਰੂਰ ਆਇਓ ਤੇ ਪਾ ਕੇ ਵੀ ਕਾਂਗਰਸ ਪਾਰਟੀ ਨੂੰ ਆਇਓ। ਔਰ ਮੇਅਰ ਕਾਂਗਰਸ ਪਾਰਟੀ ਦਾ ਬਣਨਾ, ਇੰਨਾ ਜੋਸ਼ ਹੈ ਨਾ ਲੋਕਾਂ ਦੇ ਅੰਦਰ। ਮੈਂ ਸਾਰੇ ਬੂਥਾਂ ਤੇ ਜਾ ਕੇ ਆਇਆ, ਆਤਮਨਗਰ ਦੱਖਣ ਦੇ ਵਿੱਚ ਤੇ ਨਾਲ ਲੱਗਦਾ ਸੈਂਟਰਲ ਤੇ ਪੱਛਮੀ 'ਚ ਬੜਾ ਜ਼ਬਰਦਸਤ ਰੁਝਾਨ, ਕਿਉਂਕਿ ਲੋਕਾਂ ਨੇ 3 ਸਾਲ ਝਾੜੂ ਪਾਰਟੀ ਦੇ ਪਾਏ ਹੋਏ ਗੰਦ ਤੋਂ ਪਰੇਸ਼ਾਨ ਹੋ ਕੇ, ਝਾੜੂ ਪਾਰਟੀ ਦੇ ਕਰਪਟ ਸਿਸਟਮ ਤੋਂ ਤੰਗ ਹੋ ਕੇ, ਕਰਪਸ਼ਨ ਦੀ ਚੱਕੀ 'ਚ ਪਿਸ ਕੇ ਆਪਣੇ ਆਪ ਨੂੰ ਬੇਬਸ ਮਹਿਸੂਸ ਕਰਦੇ ਹੋਏ ਮਨ ਬਣਾ ਲਿਆ ਵੀ ਅਸੀਂ ਵੋਟ ਜਿਹੜੀ ਆ ਕਾਂਗਰਸ ਪਾਰਟੀ।
ਬੈਂਸ ਸਾਹਿਬ, ਕਾਂਗਰਸ ਪਾਰਟੀ ਨੂੰ ਲੈ ਕੇ, ਸੌਰੀ, ਝਾੜੂ ਪਾਰਟੀ ਨੇ, ਜਿਹੜੇ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਨੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਪੰਜ ਗਰੰਟੀਆਂ ਦਿੱਤੀਆਂ ਨੇ।
ਇਹ ਪੱਲੇ ਕੀ ਇਹਨਾਂ ਦੇ? ਸਿਰਫ ਗਰੰਟੀਆਂ ਰਹਿ ਗਈਆਂ ਜਿਹੜੀਆਂ ਪੂਰੀਆਂ ਨਹੀਂ ਕਦੇ ਹੋਣੀਆਂ। ਪਹਿਲਾਂ ਵਾਲੀਆਂ ਗਰੰਟੀਆਂ ਜਿਹੜੀਆਂ 2022 ਵਿਧਾਨ ਸਭਾ ਮੌਕੇ ਦਿੱਤੀਆਂ, ਉਹਨਾਂ ਗਰੰਟੀਆਂ ਦੇ ਵਿੱਚ ਸਤਿਕਾਰਯੋਗ ਬੀਬੀਆਂ ਭੈਣਾਂ ਨੂੰ 1000 ਰੁਪਈਆ, ਰੇਤਾ ਬਜਰੀ ਦੀ ਚੋਰੀ ਸਮਾਪਤੀ, ਇੱਕ ਸਾਲ ਦੇ ਵਿੱਚ ਪੰਜਾਬ ਨੂੰ ਕਰਜ਼ਾ ਮੁਕਤ ਕਰਨਾ, ਗੁਰੂ ਗ੍ਰੰਥ ਸਾਹਿਬ ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਚੰਦ ਹਫ਼ਤਿਆਂ ਦੇ ਵਿੱਚ ਫੜ ਕੇ ਕਟਹਿਰਿਆਂ 'ਚ ਖੜ੍ਹੇ ਕਰਕੇ ਸਜ਼ਾਵਾਂ ਦਿਵਾਉਣਾ। ਕੋਈ ਗਰੰਟੀ ਪੂਰੀ ਹੋਈ ਤਾਂ ਮੈਨੂੰ ਦੱਸ ਦਿਓ। ਹੁਣ ਇਹਨਾਂ ਦੀ ਗਰੰਟੀ ਇੱਕ ਮਜ਼ਾਕ ਦਾ ਵਿਸ਼ਾ, ਮਜ਼ਾਕ ਦਾ ਸਬਜੈਕਟ ਬਣ ਚੁੱਕੀ ਹੈ।
ਠੀਕ ਹੈ।